ਵਿਜੀਲੈਂਸ ਵਿਭਾਗ ਵੱਲੋਂ ਬਿਜਲੀ ਮਹਿਕਮੇ ਦੇ ਇੱਕ ਜੇ.ਈ. ਨੂੰ 4000 ਰੁਪਏ ਦੀ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਇਹ ਕਾਰਵਾਈ ਫਾਜ਼ਿਲਕਾ ਦੇ ਪਿੰਡ ਗਾਗਨਕੇ ਦੇ ਇੱਕ ਦਿਹਾੜੀਦਾਰ ਪਰਿਵਾਰ ਦੀ ਸ਼ਿਕਾਇਤ ਅਤੇ ਸੀਪੀਆਈ ਆਗੂਆਂ ਦੀ ਮਦਦ ਨਾਲ ਅਮਲ ਵਿੱਚ ਲਿਆਂਦੀ ਗਈ। ਇਸ ਸਬੰਧ ਵਿੱਚ ਸ਼ਿਕਾਇਤਕਰਤਾ ਨੇ ਦੱਸਿਆ ਕਿ ਸਬੰਧਤ ਜੇ.ਈ. ਵੱਲੋਂ ਉਨ੍ਹਾਂ ਕੋਲੋਂ ਭਾਰੀ ਜੁਰਮਾਨਾ ਲਗਾਉਣ ਅਤੇ ਮਾਮਲੇ ਨੂੰ ਰਫਾ-ਦਫਾ ਕਰਨ ਲਈ ਰਿਸ਼ਵਤ ਦੀ ਮੰਗ ਕੀਤੀ ਗਈ ਸੀ, ਜੋ ਕਿ ਬਾਅਦ ਵਿੱਚ 4000 ਰੁਪਏ ਵਿੱਚ ਤੈਅ ਹੋਈ, ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਵਿਜੀਲੈਂਸ ਵਿਭਾਗ ਨੂੰ ਕੀਤੀ ਗਈ ਅਤੇ ਵਿਜੀਲੈਂਸ ਵਿਭਾਗ ਦੀ ਟੀਮ ਨੇ ਜੇ.ਈ. ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ।
ਸਾਡਾ ਮੀਟਰ ਨੂੰਹ ਦੇ ਨਾਂ ਤੇ ਲੱਗਾ ਹੋਇਆ, ਲਵਾਇਆ। ਬਿੱਲ ਕਿਧਰੇ ਕੋਈ ਇਹਨਾਂ ਬਿੱਲ ਨਹੀਂ ਕੱਢਾ, ਕੋਈ ਸਾਨੂੰ ਕੋਈ ਮੈਸੇਜ ਨਹੀਂ ਘੱਲਾ। ਚਿੱਪ ਵਾਲਾ ਮੀਟਰ ਹੈ, ਸਾਨੂੰ ਨਹੀਂ ਪਤਾ। ਮੀਟਰ ਗਿਆ, ਹਫਤਾ ਹੋ ਗਿਆ ਸੜ। ਮੁੰਡਾ ਪਰਿਵਾਰ ਗਏ ਹੋਏ ਬਾਹਰ ਕੰਮ ਕਰਨ, ਦਿਹਾੜੀ ਦੱਪਾ। ਤੇ ਇਹ ਗਏ ਨੂੰ ਚੈਕਿੰਗ ਕਰਨ ਤੇ ਇਹ ਆਂਦੇ ਕੁੰਡੀ ਲੱਗੀ ਖੜੀ। ਕੁੰਡੀ ਨਹੀਂ, ਮੈਂ ਕਿਹਾ ਮੀਟਰ ਗਿਆ ਸੜ ਤੇ ਉਹ ਆ ਜਾਂਦੇ, ਅਸੀਂ ਰਸੀਦ ਕਟਾਣੇ ਆ, ਰਸੀਦ ਕਟਾਣੇ ਤੇ ਨਾਲੇ ਉਹਨੂੰ ਅੱਧਾ ਨੇ ਬਿੱਲ ਭਰ, ਅੱਧਾ ਬਿੱਲ ਭਰਾਣਾ ਤੇ ਅੱਧਾ ਬਾਅਦ ਵਿੱਚ ਕਿਸ਼ਤਾਂ 'ਚ ਭਰ ਦੇ, ਨਾਲੇ ਅਸੀਂ ਰਸੀਦ ਕਟਾਵਾਂਗੇ। ਉਸ ਤੋਂ ਬਾਅਦ ਇਹ ਆਂਦੇ ਨਹੀਂ, ਇਹ ਨਹੀਂ ਹੋਣਾ, ਉਹ ਏਸੀ ਲੱਗਾ ਖੜੋ, ਗੁਆਂਢੀਆਂ ਦੇ ਏਸੀ ਤੇ ਉਹ ਵੀ ਆਂਦਾ ਤੇਰੇ ਤੇ ਪਾਵਾਂਗਾ, ਉਹ ਵੀ ਤੇਰੇ ਤੇ ਪਾਵਾਂਗਾ, ਸੜੇ ਮੀਟਰ ਤੇ ਪਾ। ਮੈਂ ਕਿਹਾ ਸਾਰਾ ਕੁਝ ਯਾਰ ਮੇਰੇ ਸਿਰ ਤੇ ਪਾ ਦੇ, ਬਸ ਮੇਰੇ ਸੜੇ ਤੇ ਪਾ ਦੇ। ਇਹ ਉੱਥੋਂ ਆ ਗਏ ਨੂੰ, ਦੂਜੇ ਦਿਨ ਇਹ ਮੁੰਡਾ ਘੱਲਾ, ਆਖਦਾ ਹੈ ਕਿ ਮੈਨੂੰ ਮਿਲੇ, ਦਫ਼ਤਰ ਆ ਤੇ ਮਿਲੇ। ਮੈਂ ਗਿਆ ਉੱਥੇ, ਮੈਥੋਂ ਮੰਗਾ ਇਹਨੇ 5000 ਰੁਪਈਆ। ਆਂਦਾ 5000 ਦੇ ਤੇ ਮੈਂ ਰਫਾ ਦਫਾ ਕਰ ਦੇਵਾਂਗਾ, ਕੋਈ ਕੁਛ ਵੀ ਨਹੀਂ ਪਾਣਾ ਤੇ ਰਸੀਦ ਤੂੰ ਕਟਾ ਲੈ। ਮੈਂ ਕਿਹਾ ਚਲੋ ਠੀਕ ਹੈ। ਮੈਂ ਆਇਆ ਤੇ ਉਸ ਤੋਂ ਬਾਅਦ ਮੁੱਕੀ ਸਾਡੀ 4000 ਵੀ 4000 ਮੈਂ ਲਵਾਂਗਾ। ਮੈਂ ਕਿਹਾ ਚਾਰ ਲੈ ਲੈ ਜਾ। ਉਸ ਤੋਂ ਬਾਅਦ ਆ ਸਾਡੇ ਚਾਹ ਪੀਵਣ ਆਏ, ਮੈਨੂੰ ਆਂਦਾ ਚਾਹ ਪੀਣੇ ਦੇ ਨਾਲੇ ਆਪਾਂ 4000 ਰੁਪਈਆ ਦੇ। ਮੈਂ ਉਹ ਇਹਨੂੰ ਫੜਾਏ 4000 ਰੁਪਈਆ। ਇਹ ਪਤਾ ਨਹੀਂ ਵਿਜੀਲੈਂਸ ਵਾਲੇ ਨਹੀਂ ਕੌਣ ਫੜੇ, ਕੋਈ ਉਹ ਫੜ ਲਿਆ ਉਹਨਾਂ। ਮੈਂ ਤਾਂ ਅਸੀਂ ਤੇ ਇਹ ਆਖਿਆ ਵੀ 4000 ਰੁਪਈਆ ਕਿਹਾ ਮੰਗਦਾ, ਪੰਜ ਮੰਗਾ ਸੀ, ਚਾਰ ਮੈਂ ਲਿਆ ਤੇ ਦਿੱਤਾ। ਮੁੰਡੇ ਨੂੰ ਆਖਿਆ ਘੱਤ ਮੇਰੇ ਖਾਤੇ ਤੇ ਮੈਂ ਤੇਰੇ ਕਢਵਾ ਤੇ ਉਹ ਭਰਨਾ, ਅਗਾਂਹ ਆਪਾਂ ਰਸੀਦ ਕਟਾਈਏ। ਉਹ ਵਿਜੀਲੈਂਸ ਵਾਲੇ ਪਏ ਨੇ, ਤੈਨੂੰ ਚੁੱਕ ਲਿਆ। ਬਿੱਲ ਇਹਨਾਂ ਇਹ ਕੀਤਾ ਹੈ, ਬਿੱਲ ਜਿਸ ਵੇਲੇ ਆਂਦਾ 10,000 ਆਂਦਾ, 15,000 ਆਂਦਾ, 10, 20, ਅਸੀਂ ਉਹ ਉਸ ਹਿਸਾਬ ਨਾਲ ਭਰਦੇ। ਸਾਨੂੰ ਪਤਾ ਹੀ ਉਸ ਵੇਲੇ ਲੱਗਾ ਜਿਸ ਵੇਲੇ ਇਹਨਾਂ 47,000 ਕੱਢ ਦਿੱਤਾ।
ਹੁਣ 47,000 ਸੀ ਟੋਟਲ?
47,000 ਦੱਸਦਾ ਹੈ, ਕਦੇ 43 ਦੱਸਦੇ।
ਤੇ ਜਿਹੜਾ ਉਹ 5000 ਮੰਗ ਰਹੇ ਸੀ, ਉਹ ਕਿਸ ਵਾਸਤੇ ਮੰਗ ਰਹੇ ਸੀ?
ਉਹ ਰਿਸ਼ਵਤ ਮੈਂ ਲੈਂਦੇ ਪਏ, ਆਂਦੇ ਵੀ ਸਾਨੂੰ ਦਿਓ ਤੇ ਅਸੀਂ ਰਫਾ ਦਫਾ ਕਰ ਦਿੰਦੇ। ਦੂਈ ਰਸੀਦ ਸੜੇ ਮੀਟਰ ਦੀ ਕਟਵਾ ਲਓ ਵੀ ਸੜਾ ਉਹ ਦਰਖਾਸਤ ਦਵਾਣਾ, ਉਹ ਤੋਂ ਬਾਅਦ ਤੁਹਾਡਾ ਮੀਟਰ ਲੱਗੇਗਾ। ਤੇ ਬਿੱਲ ਮੈਂ ਆਖਿਆ ਅੱਧਾ ਭਰਾਂਗੇ ਅਸੀਂ, ਤੂੰ ਭਰਵਾ ਦੇ ਤੇ ਬਾਕੀ ਕਿਸ਼ਤਾਂ ਬੰਨ੍ਹ ਲੈ। ਮੁੰਡਾ ਦਿਹਾੜੀ ਗਿਆ, ਦਿਹਾੜੀ 'ਚ 47,000 ਕਿੱਥੇ ਇਕੱਠਾ ਭਰਾ ਜਾਸੀ? ਨਹੀਂ ਭਰੀਂਦਾ ਕਿਸੇ ਤੋਂ।
ਮਤਲਬ 4000 ਰੁਪਏ ਦੇ ਕੇ ਹੁਣ ਅੱਧੇ ਬਿੱਲ ਦੀ ਗੱਲ ਹੋਈ ਸੀ?
ਨਹੀਂ ਹੋਈ, ਹੁਣ ਨਹੀਂ ਹੋਈ, ਉਹ ਨਹੀਂ ਹੋਈ ਵੀ ਤੂੰ ਅੱਧੇ
4000 ਕਾਹਦੇ ਦੇ ਦਿੱਤੇ ਤੁਸੀਂ?
ਉਹਨੇ ਲਏ ਵੀ ਮੈਂ ਤੇਰੇ ਸੜੇ ਮੀਟਰ ਤੇ ਕੁਛ ਨਹੀਂ ਪਾਣਾ, ਜਿਹੜਾ ਏਸੀ ਗੁਆਂਢੀਆਂ ਦੇ ਲੱਗਾ ਖੜੋ ਵੀ ਪਾਵਾਂਗਾ ਤੇ ਉਹ ਵੀ ਪਾਵਾਂਗਾ, ਕੁੰਡੀ ਵੀ ਪਾਵਾਂਗਾ। ਮੈਂ ਕਿਹਾ ਤੂੰ ਪਾ ਦੇ।
47,000 ਜਿਹੜਾ ਕਹਿੰਦੇ ਜੇ, ਉਹਦੇ 'ਚ ਕੋਈ ਗੱਲਬਾਤ ਨਹੀਂ?
ਹਾਂ, ਕੁਛ ਨਹੀਂ ਹੋਈ ਬਾਅਦ ਵਿੱਚ।
ਉਹ ਬਿੱਲ ਉਵੇਂ ਹੀ ਹੈ?
ਉਹ ਉਵੇਂ ਹੀ ਹੈ, ਉਹ ਉਵੇਂ ਉਹਨਾਂ ਨੇ ਕਰ ਲਿਆ, ਵਿਜੀਲੈਂਸ ਵਾਲਿਆਂ ਕਰ ਲਿਆ।
ਠੀਕ ਹੈ।
ਅਸੀਂ 4,000 ਰੁਪਈਆ ਮੈਂ ਦਿੱਤਾ, ਮੈਂ ਖਾ 4,000 ਰੁਪਈਆ ਨੇ ਤੇ ਸਾਨੂੰ ਜਿਵੇਂ ਹੁੰਦਾ ਕੰਮ ਸਾਡਾ ਕਰਾਓ।